ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਸਰਬੱਤ ਦਾ ਭਲਾ ਕਰੇ, ਸਾਰਿਆਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ, ਉਹਦੇ ਸੱਤ ਮੁੰਡੇ ਸੀ। ਛੇ ਤਾਂ ਵਿਆਹੇ ਹੋਏ ਸੀ, ਜਿਹੜਾ ਸਾਰਿਆਂ ਤੋਂ ਛੋਟਾ ਸੀ ਉਹ ਕੁਆਰਾ ਸੀ ਹਲੇ। ਤਾਂ ਇੱਕ ਦਿਨ ਨਾ ਉਹਨੂੰ, ਰਾਜੇ ਨੂੰ ਨਾ, ਰਾਤ ਨੂੰ ਸੁੱਤੇ ਪਏ ਨੂੰ ਸੁਪਨਾ ਆ ਗਿਆ। ਉਹ ਸੁਪਨੇ 'ਚ ਦੇਖਦਾ ਵੀ ਕੋਈ ਦਰਖਤ ਹੈ, ਸੋਨੇ ਦਾ ਦਰਖਤ ਹੈ ਉਹ, ਤੇ ਮੋਟੇ-ਮੋਟੇ ਡਾਹਣੇ ਨੇ ਉਹਦੇ ਸੋਨੇ ਦੇ, ਪੱਤੇ ਨੇ ਜਿਹੜੇ ਉਹ ਸਾਰੇ ਚਾਂਦੀ ਦੇ ਲੱਗੇ ਹੋਏ ਨੇ। ਤਾਂ ਜਦੋਂ ਸਵੇਰੇ ਉੱਠਿਆ, ਸਾਰੇ ਮੰਤਰੀ ਸੰਤਰੀ ਇਕੱਠੇ ਕਰ ਲਏ, ਮੁੰਡੇ ਇਕੱਠੇ ਕਰ ਲਏ ਆਪਦੇ। ਉਹਨਾਂ ਨੂੰ ਕਹਿਣ ਲੱਗਿਆ ਵੀ ਮੈਂ ਤਾਂ ਰਾਤ ਇੱਕ ਸੁਪਨਾ ਦੇਖਿਆ ਵੀ ਉਹਦੇ 'ਚ ਜਿਹੜਾ ਦਰਖਤ ਹੈ, ਮੈਨੂੰ ਤਾਂ ਉਹ ਚਾਹੀਦਾ। ਉਹ ਸਾਰੇ ਕਹਿਣ ਲੱਗੇ ਵੀ ਸੁਪਨੇ ਵੀ ਕਦੇ ਸੱਚ ਹੁੰਦੇ ਨੇ? ਵੀ ਸੁਪਨਿਆਂ 'ਚ ਤਾਂ ਆਪਾਂ ਸੌ ਇੱਧਰ ਉੱਧਰ ਘੁੰਮ ਆਉਂਦੇ ਹਾਂ, ਸੌ ਕੋਈ ਚੰਗਾ ਮਾੜਾ, ਸੁਪਨੇ ਤਾਂ ਆਉਂਦੇ ਹੀ ਰਹਿੰਦੇ ਨੇ, ਵੀ ਉਹ ਸੱਚੀਆਂ ਗੱਲਾਂ ਥੋੜ੍ਹੋ ਹੁੰਦੀਆਂ ਨੇ, ਵੀ ਦਰਖਤ ਸੋਨੇ ਦਾ ਕਿੱਥੋਂ, ਅਸੀਂ ਤਾਂ ਸੁਣਿਆ ਨਹੀਂ ਕਦੇ। ਤਾਂ ਉਹਦੇ ਮੁੰਡੇ ਕਹਿਣ ਲੱਗੇ ਵੀ ਅਸੀਂ ਜਾਂਦੇ ਹਾਂ, ਜੇ ਹੋਇਆ ਤਾਂ ਜ਼ਰੂਰ ਲੈ ਕੇ ਆਵਾਂਗੇ ਜੇ ਮਿਲਿਆ। ਤਾਂ ਭਾਈ ਵੱਡੇ ਜਿਹੜੇ ਵਿਆਹੇ ਹੋਏ ਸੀ ਛੇ ਮੁੰਡੇ, ਉਹ ਤਾਂ ਦੋ ਦੋ ਕਰਕੇ ਇੱਕ ਪਾਸੇ ਵਗ ਗਏ ਤਿੰਨ ਖੁੰਟਾਂ ਨੂੰ। ਜਿਹੜਾ ਚੌਥਾ ਸੀ ਉਹ ਇਕੱਲਾ ਹੀ ਸੀ, ਸੱਤਵਾਂ ਵਿਚਾਰਾ। ਉਹ ਕਹਿਣ ਲੱਗਿਆ ਵੀ ਮੈਂ ਤਾਂ ਇਕੱਲਾ ਹੀ ਠੀਕ ਹਾਂ, ਵੀ ਮੈਂ ਵੀ ਜਾਂਦਾ। ਜਦੋਂ ਉਹ ਚਲੇ ਗਏ ਤਾਂ ਫਿਰਦੇ ਨੇ ਭਾਲਦੇ ਜੰਗਲਾਂ 'ਚ। ਜਿਹੜਾ ਉਹ ਸੱਤਵਾਂ ਮੁੰਡਾ ਸੀ ਨਾ, ਇਕੱਲਾ ਗਿਆ, ਉਹ ਦੇਖਦਾ ਜਾ ਕੇ ਜੰਗਲ ਦੇ ਵਿੱਚ ਇੱਕ ਸਾਧੂ, ਤਾੜੀ ਲੱਗੀ ਹੋਈ ਹੈ ਉਹਦੀ, ਕੁਟੀ ਹੈ ਸਾਧੂ ਦੀ। ਤਾਂ ਬੈਠਾ ਅੱਖਾਂ ਮੀਚੀ, ਪਰਮਾਤਮਾ ਨਾਲ ਲਿਵ ਲੱਗੀ ਹੋਈ ਹੈ ਉਹਦੀ। ਤਾਂ ਮੁੰਡਾ ਉਹਦੇ ਕੋਲ ਬਹਿ ਗਿਆ ਜਾ ਕੇ, ਬੈਠਿਆ ਰਿਹਾ। ਦੇਖਿਆ ਉਹਨੇ ਵੀ ਹਲੇ ਤਾਂ ਪਤਾ ਨਹੀਂ ਸੰਤ ਮਹਾਰਾਜ ਕਦੋਂ ਅੱਖ ਖੋਲ੍ਹਣਗੇ। ਉਹਨੇ ਭਾਈ ਉੱਥੇ ਝਾੜੂ ਚੱਕਿਆ, ਆਲਾ ਦੁਆਲਾ ਸਾਰਾ ਉਹਦਾ ਕੁਟੀਆ ਦਾ ਬਾਹਰੋਂ ਅੰਦਰੋਂ ਸਾਰੇ ਸਫਾਈ ਕਰਤੀ। ਤਾਂ ਇੰਨੇ ਨੂੰ ਜਦੋਂ ਉਹ ਉੱਠਿਆ ਬਾਬਾ ਕਈ ਘੰਟਿਆਂ ਮਗਰੋਂ, ਕਹਿਣ ਲੱਗਿਆ ਵੀ ਹਾਂ ਵੀ ਭਗਤਾ, ਤੈਂ ਤਾਂ ਬਹੁਤ ਸੋਹਣਾ ਬਣਾ ਤਾ ਅੱਜ ਕੁਟੀਆ ਦਾ ਮੂੰਹ ਮੱਥਾ ਸਮਾਰਤਾ ਆਲਾ ਦੁਆਲਾ। ਤੇ ਕਹਿਣ ਲੱਗਿਆ ਵੀ ਮੰਗ, ਕੀ ਮੰਗਦਾ? ਉਹ ਕਹਿਣ ਲੱਗਿਆ, ਜੀ ਮੈਂ ਫਲਾਨੇ ਰਾਜੇ ਦਾ ਮੁੰਡਾ, ਵੀ ਮੇਰੇ ਬਾਪ ਨੂੰ ਆਇਆ ਸੁਪਨਾ, ਸਿਉਨੇ ਦਾ ਦਰਖਤ ਹੈ, ਚਾਂਦੀ ਦੇ ਪੱਤੇ ਨੇ, ਵੀ ਹੁਣ ਉਹਨੇ ਸਾਨੂੰ ਉਹ ਲੈਣ ਭੇਜਿਆ, ਵੀ ਉਹ ਤਾਂ ਜਿੱਦ ਕਰਦਾ ਵੀ ਮੈਂ ਬੱਚਿਆਂ ਵਾਂਗੂ ਵੀ ਮੈਂ ਤਾਂ ਲੈਣਾ ਹੀ ਉਹੀ ਹੈ। ਤਾਂ ਉਹ ਕਹਿਣ ਲੱਗਿਆ ਵੀ ਦੇਖ, ਮੇਰੇ ਹੱਥ 'ਚ ਤਾਂ ਨਹੀਂ ਕੋਈ ਚੀਜ਼ ਹੈਗੀ। ਉਹ ਸਾਧੂ ਕਹਿੰਦਾ ਵੀ ਮੈਂ ਤੈਨੂੰ ਮੇਰੇ ਗੁਰੂ ਦਾ ਪਤਾ ਦੇ ਦਿੰਨਾ, ਵੀ ਤੂੰ ਉਹਦੇ ਕੋਲ ਜਾ, ਉੱਥੇ ਜ਼ਰੂਰ ਤੈਨੂੰ ਕੋਈ ਨਾ ਕੋਈ ਫਲ ਮਿਲੂਗਾ। ਉਹਨੇ ਭਾਈ ਦੱਸਿਆ ਵੀ ਆਹ ਪਾਸੇ ਵਗ ਜੀ, ਤੈਨੂੰ ਮੇਰਾ ਗੁਰੂ ਮਿਲੂਗਾ, ਵੀ ਉੱਥੇ ਤੂੰ ਉਹਦੇ ਲਵੇ ਗੱਲ ਕਰ, ਉਹ ਜ਼ਰੂਰ ਪਹੁੰਚਿਆ ਹੋਇਆ ਮੇਰਾ ਗੁਰੂ, ਵੀ ਮੈਨੂੰ ਤਾਂ ਆਗਿਆ ਵੀ ਨਹੀਂ ਹੈਗੀ ਉਹਦੀ ਵੀ ਐਂ ਮੈਂ ਦੇਵਾਂ ਕਰਾਂ। ਤਾਂ ਉਹ ਕਹਿਣ ਲੱਗਿਆ ਵੀ ਠੀਕ ਹੈ ਜੀ, ਮੈਂ ਉੱਥੇ ਜਾਂਦਾ। ਤਾਂ ਗਿਆ ਭਾਈ ਉਹ ਭਾਲਦਾ ਭਲਾਉਂਦਾ ਵਗ ਗਿਆ। ਤਾਂ ਗਾਹਾਂ ਉਹਦੀ ਵੀ ਬਾਬੇ ਦੀ ਲਿਵ ਲੱਗੀ ਹੋਈ ਵਾਹਿਗੁਰੂ ਨਾਲ। ਤਾਂ ਉਹਨੇ ਕੀ ਕਰਿਆ, ਬੈਠਾ ਰਿਹਾ। ਉਹਨੇ ਤਾਂ ਭਾਈ ਇੱਕ ਦਿਨ ਲੰਘ ਗਿਆ, 2 ਦਿਨ ਲੰਘ ਗਏ, 4 ਦਿਨ ਲੰਘ ਗਏ, ਉਹਦੀ ਤਾਂ ਤਾੜੀ ਵੀ ਨਾ ਖੁੱਲ੍ਹੀ ਬਾਬੇ ਦੀ। ਤਾਂ ਇਹਨੇ ਉਵੇਂ ਜਿਵੇਂ ਉਹਦੇ ਸਾਰਾ ਸਾਫ਼ ਕਰਤਾ, ਅੰਦਰੋਂ ਬਾਹਰੋਂ ਸਫਾਈ ਕਰੀ, ਜਿਹੜੀ ਉੱਥੇ ਬਗੀਚੀ ਲੱਗੀ ਹੋਈ ਤੀ ਉਹ ਸੁੱਕੇ ਪਏ ਤੇ ਸਾਰੇ ਇਹਨੇ ਪਾਣੀ ਪੂਣੀ ਲਾਇਆ ਮੁੰਡੇ ਨੇ। ਤਾਂ ਹੁਣ ਉਹ ਹਫ਼ਤੇ 10 ਦਿਨ ਦੇ ਵਿੱਚ ਜਿਹੜੇ ਸੁੱਕੇ ਪਏ ਤੇ ਉਹ ਹਰੇ ਹੋ ਗਏ, ਸੋਹਣੇ ਲੱਗਣ ਲੱਗ ਗਏ। 15 ਦਿਨ ਬਾਅਦ ਸੰਤ ਦੀ ਤਾੜੀ ਖੁੱਲ੍ਹੀ। 15 ਦਿਨਾਂ 'ਚ ਕੁਛ ਤੇ ਕੁਛ ਬਣਿਆ ਪਿਆ। ਉਹਨੇ ਦੇਖਿਆ ਵੀ ਭਗਤ ਬੈਠਾ, ਵੀ ਇਹਨੇ ਕਰਿਆ ਹੋਊ ਸਾਰਾ ਕੁਛ। ਉਹਨੂੰ ਕਹਿਣ ਲੱਗਿਆ, ਹਾਂ ਵੀ ਭਗਤਾ, ਤੈਂ ਤਾਂ ਬਹੁਤ ਕੁਛ ਕਰਤਾ, ਤੈਂ ਤਾਂ ਕਹਿੰਦਾ ਹਰੇਵਾਈ ਹਰੇਵਾਈ ਉਹ ਕਰਤੀ, ਕਹਿੰਦਾ ਇਹ ਤਾਂ ਸਾਰਾ ਸੁੱਕਿਆ ਪਿਆ ਤੀ। ਦੱਸ ਕਹਿੰਦਾ ਹੁਣ ਮੰਗ, ਕੀ ਮੰਗਦਾ? ਉਹ ਕਹਿਣ ਲੱਗਿਆ ਵੀ ਬਹੁਤ ਕੁਛ ਹੈ ਜੀ ਮੇਰੇ ਕੋਲ ਤਾਂ। ਉਹ ਫੇਰ ਕਹਿੰਦਾ, ਤੂੰ ਮੰਗ ਲੈ, ਕੀ ਮੰਗਦਾ? ਕਹਿੰਦਾ, ਨਾ ਜੀ, ਬਹੁਤ ਕੁਛ ਹੈ। ਉਹ ਕਹਿੰਦਾ, ਤੀਜਾ ਵਚਨ ਹੈ। ਮੁੰਡੇ ਨੂੰ ਵੀ ਪਤਾ ਸੀ ਵੀ ਤੀਜਾ ਵਚਨ 'ਚ ਜੇ ਕੋਈ ਮੰਗੇ ਤਾਂ ਉਹ ਦੇਣ ਵਾਲਾ ਮੁੱਕਰ ਨਹੀਂ ਸਕਦਾ ਹੁੰਦਾ। ਉਹਨੂੰ ਕਹਿਣ ਲੱਗਿਆ ਵੀ ਆਹ ਵਚਨ ਮੈਂ ਤੀਜਾ ਬੋਲਦਾ, ਵੀ ਇਹ ਆਲਾ ਨਹੀਂ ਜਾਣਾ ਚਾਹੀਦਾ, ਮੰਗ ਲੈ ਕੁਛ। ਉਹ ਕਹਿੰਦਾ, ਜੀ ਮੈਂ ਤਾਂ ਫਲਾਣੇ ਰਾਜੇ ਦਾ ਮੁੰਡਾ, ਮੈਨੂੰ ਤਾਂ ਸਿਉਨੇ ਦਾ ਦਰਖਤ, ਚਾਂਦੀ ਦੇ ਪੱਤੇ, ਮੇਰੇ ਪਿਓ ਨੂੰ ਸੁਪਨਾ ਆਇਆ, ਉਹਨੇ ਸਾਨੂੰ ਬੰਝ ਕੱਢਤਾ, ਭਾਲਦੇ ਫਿਰਦੇ ਆਂ, ਵੀ ਹੁਣ ਤੁਸੀਂ ਮੈਨੂੰ ਰਾਹ ਪਾਓ। ਉਹ ਕਹਿਣ ਲੱਗਿਆ ਵੀ ਉੱਥੇ ਤਾਂ ਜਾਣਾ ਹੀ ਬਹੁਤ ਮੁਸ਼ਕਲ ਹੈ, ਤਾਂ ਵੀ ਉਹ ਤਾਂ ਪਰੀਆਂ ਦਾ ਦੇਸ਼ ਹੈ।
ਮਾਤ ਲੋਕ ਦਾ ਤਾਂ ਬੰਦਾ ਉੱਥੇ ਜਾ ਨਹੀਂ ਸਕਦਾ, ਵੀ ਹੈਗਾ ਦਰਖਤ ਉੱਥੇ ਹੈ, ਪਰੀਆਂ ਕੁਛ ਕਰ ਸਕਦੀਆਂ ਨੇ, ਵੀ ਤੂੰ ਤਾਂ ਉੱਥੇ ਜਾ ਨਹੀਂ ਸਕਦਾ। ਉਹ ਕਹਿਣ ਲੱਗਿਆ, ਨਾ ਮਹਾਰਾਜ, ਮੈਨੂੰ ਐ ਨਾ ਕਹੋ, ਵੀ ਮੈਂ ਤਾਂ ਤੁਹਾਡੀ ਸ਼ਰਨ ਆਇਆ, ਵੀ ਮੈਨੂੰ ਭੇਜੋ ਤੁਸੀਂ, ਜੋ ਮਰਜ਼ੀ ਇੰਤਜ਼ਾਮ ਕਰੋ, ਮੈਨੂੰ ਤਾਂ ਉਹ ਦਰਖਤ ਚਾਹੀਦਾ ਹੀ ਚਾਹੀਦਾ। ਭਾਈ ਉਹ ਕਹਿਣ ਲੱਗਿਆ ਵੀ ਚੰਗਾ ਠੀਕ ਹੈ, ਵੀ ਤੂੰ ਕਨਾ ਉੱਥੇ ਤੈਨੂੰ 7 ਕਮਰੇ ਮਿਲਣਗੇ ਉੱਥੇ ਪਰੀਆਂ ਦੇ ਦੇਸ਼ 'ਚ। ਉਹਨੇ ਉਹਨੂੰ ਦੱਸਿਆ ਰਾਹ ਵੀ ਤੂੰ ਐਂ ਜਾਈਂ ਪਹਾੜਾਂ ਦੇ ਉੱਤੋਂ ਦੀ। ਗਿਆ ਜਦੋਂ ਵੀ ਤੈਨੂੰ 7 ਕਮਰੇ ਮਿਲਣਗੇ, 6 ਦੇ ਵਿੱਚ ਨਾ ਬੈਠੀ, ਜਿਹੜਾ ਲਾਸਟ ਤੇ 7ਵਾਂ ਆਊਗਾ ਉਹਦੇ 'ਚ ਵੜ ਕੇ ਬਹਿ ਜੀ। ਤਾਂ ਗਿਆ ਭਾਈ ਮੁੰਡਾ, ਲੱਗ ਗਏ ਬਹੁਤ ਦਿਨ ਗਏ ਨੂੰ। ਤਾਂ ਜਾ ਕੇ ਦੇਖਿਆ ਵੀ ਪਰੀਆਂ ਦਾ ਦੇਸ ਆ ਗਿਆ। ਤਾਂ ਉਹਨੂੰ ਕਮਰੇ ਵੀ ਦਿਸੇ। ਉੱਧਰੋਂ ਪਰੀਆਂ ਨੇ ਦੇਖ ਲਿਆ ਵੀ ਮਾਤ ਲੋਕ ਦਾ ਬੰਦਾ ਆ ਗਿਆ। ਉਹ ਕਹਿਣ ਲੱਗੀਆਂ ਵੀ ਆਪਾਂ ਇਹਨੂੰ ਵੀ ਇਹ ਉਰੇ ਕੀ ਕਰਨ ਆਇਆ ਗਾ। ਉਹ ਭਾਈ ਆਪਦਾ ਚਲਾਉਣ ਜਾਦੂ, ਜਾਦੂ ਕੋਈ ਚੱਲੇ ਨਾ ਉਹਨਾਂ ਦਾ ਉਹਦੇ ਤੇ। ਤਾਂ ਗਾਹਾਂ ਉਹਨੇ ਕੀ ਕਰਿਆ, 6 ਕਮਰੇ ਛੱਡੇ, 7ਵੇਂ ਦੇ ਅੰਦਰ ਵੜ ਗਿਆ। ਹੁਣ ਉਹ ਅੰਦਰ ਬੈਠਾ, ਉਹਨੂੰ ਸੁਣ ਰਿਹਾ ਬਾਹਰੋਂ ਪਰੀਆਂ ਦੀਆਂ ਗੱਲਾਂ। ਉਹ ਕਹਿਣ ਲੱਗੀਆਂ ਵੀ ਜੇ ਮੇਰੇ ਕਮਰੇ 'ਚ ਹੋਇਆ ਨਾ ਉਹ ਬੰਦਾ, ਮੈਂ ਤਾਂ ਉਹਨੂੰ ਉੱਥੇ ਹੀ ਮਾਰ ਦੂੰਗੀ। ਦੂਜੀ ਕਹਿੰਦੀ ਮੈਂ ਵੀ ਉਹਦਾ ਗਲ ਘੁੱਟ ਦੂੰ ਉੱਥੇ ਹੀ। ਤੀਜੀ ਵੀ ਕਹਿੰਦੀ, ਚੌਥੀ ਵੀ ਨੇ ਇਹੀ ਕਿਹਾ ਵੀ ਮੈਂ ਇਸ ਤਾਂ ਉੱਥੇ ਮਾਰ ਦਾਂਗੇ। 6 ਨੇ ਕਹਿਤੀ ਇਹ ਗੱਲ। ਜਿਹੜੀ ਸੱਤਵੀਂ ਸੀ ਉਹ ਕਹਿਣ ਲੱਗੀ ਵੀ ਮੈਂ ਤਾਂ ਪਹਿਲਾਂ ਉਹਨੂੰ ਪੁੱਛੂੰਗੀ ਵੀ ਉਹ ਕੌਣ ਹੈ, ਕੀ ਕਰਨ ਆਇਆ, ਵੀ ਐਂ ਤਾਂ ਇੱਥੇ ਕੋਈ ਆ ਨਹੀਂ ਸਕਦਾ ਮਾਤ ਲੋਕ 'ਚੋਂ। ਕਹਿੰਦੀ ਪਹਿਲਾਂ ਪਤਾ ਕਰੂੰ। ਭਾਈ ਉਹ ਅੰਦਰ ਸੁਣ ਰਿਹਾ, ਉਹ ਕਹਿੰਦਾ ਸ਼ੁਕਰ ਹੈ ਮੈਂ ਬਚ ਗਿਆ, ਕਹਿੰਦਾ ਨਹੀਂ ਇਹ ਤਾਂ ਮਾਰ ਹੀ ਦਿੰਦੀਆਂ। ਤਾਂ ਹੁਣ ਵੜ ਗਈਆਂ ਆਪਦੇ ਆਪਦੇ ਕਮਰਿਆਂ 'ਚ। ਜਦੋਂ ਉਹ ਵੜੀ, ਉਹਨੇ ਦੇਖਿਆ ਵੀ ਆਹ ਬੈਠਾ। ਉਹਨੂੰ ਕਹਿੰਦੀ ਵੀ ਮੈਨੂੰ ਐਂ ਦੱਸ ਤੂੰ ਕੌਣ ਹੈ, ਕਿੱਥੋਂ ਆਇਆ, ਉਰੇ ਕੀ ਕਰਨ ਆਇਆ? ਉਹ ਕਹਿੰਦਾ ਮੈਂ ਆ ਫਲਾਨੇ ਰਾਜੇ ਦਾ ਮੁੰਡਾ, ਵੀ ਮੇਰੇ ਪਿਓ ਨੂੰ ਆਇਆ ਸੁਪਨਾ, ਸੋਨੇ ਦਾ ਦਰਖਤ ਹੈ, ਮੋਟੇ ਮੋਟੇ ਡਾਣੇ ਨੇ ਸੋਨੇ ਦੇ, ਚਾਂਦੀ ਦੇ ਪੱਤੇ ਨੇ, ਵੀ ਮੈਨੂੰ ਉਰੇ ਤੁਹਾਡੇ ਗੁਰੂ ਨੇ ਭੇਜਿਆ। ਉਹ ਕਹਿਣ ਲੱਗੀ ਵੀ ਅੱਛਾ, ਗੁਰੂ ਨੇ ਭੇਜਿਆ। ਉਹਨਾਂ ਨੂੰ ਵੀ ਪਤਾ ਸੀ ਵੀ ਸਾਡੇ ਗੁਰੂ ਨੇ ਭੇਜਿਆ, ਉਹ ਇਹਨਾਂ ਦਾ ਗੁਰੂ ਸੀ ਉਹ, ਕਿਉਂ ਜਾਣੀ ਜਾਣ ਸੀ ਉਹ ਵੀ। ਤਾਂ ਉਹ ਕਹਿਣ ਲੱਗੀ ਵੀ ਲਿਆਉਣਾ ਤਾਂ ਬਹੁਤ ਔਖਾ ਦਰਖਤ ਤਾਂ, ਵੀ ਤੈਨੂੰ ਤਾਂ ਨਹੀਂ ਮਿਲਣਾ। ਉਹ ਕਹਿੰਦਾ ਫਿਰ ਮੇਰਾ ਤਾਂ ਕੁਛ ਵੀ ਕਰੋ, ਵੀ ਮੈਂ ਤਾਂ ਘਰੇ ਐ ਜਾ ਨਹੀਂ ਸਕਦਾ ਦਰਖਤ ਲਏ ਬਿਨਾਂ।
ਤੇ ਉਹ ਭਾਈ ਕਹਿਣ ਲੱਗੀ, ਕਹਿੰਦੀ ਚੰਗਾ ਠੀਕ ਹੈ, ਤੂੰ ਬਾਹਰ ਨਾ ਨਿਕਲੀਂ ਇੱਥੋਂ, ਅੰਦਰ ਹੀ ਬੈਠਾ ਰਹੀਂ, ਜੇ ਬਾਹਰ ਜਾਵੇਂਗਾ ਤੂੰ ਮਾਰਿਆ ਜਾਵੇਂਗਾ। ਉਹ ਕਹਿੰਦਾ ਠੀਕ ਹੈ। ਉਹ ਭਾਈ ਬਾਗੀ ਉੱਡ ਕੇ, ਪਰੀ ਗਈ ਤਾਂ ਉਹਨੇ ਦਰਖਤ ਨੂੰ ਛੋਟਾ ਕਰਕੇ ਇੱਕ ਡੱਬੀ 'ਚ ਪਾ ਲਿਆ। ਡੱਬੀ 'ਚ ਪਾ ਕੇ ਲਿਆਈ। ਲਿਆ ਕੇ ਉਹਨੂੰ ਕਹਿਣ ਲੱਗੀ ਵੀ ਆਹ ਡੱਬੀ ਦੇ ਵਿੱਚ ਦਰਖਤ ਹੈ, ਚਾਂਦੀ ਦੇ ਇਹਦੇ ਪੱਤੇ ਨੇ, ਸਿਉਨੇ ਦਾ ਦਰਖਤ ਹੈ ਇਹ। ਇਹਨੂੰ ਰਾਹ 'ਚ ਕਿਤੇ ਨਾ ਖੋਲ੍ਹੀਂ, ਘਰੇ ਜਾ ਕੇ ਖੋਲ੍ਹੀਂ, ਜੇ ਰਾਹ 'ਚ ਖੋਲ੍ਹੇਗਾ ਫਿਰ ਤੇਰੇ ਲਵੇ ਕੁਛ ਨਹੀਂ ਰਹਿਣਾ। ਉਹ ਕਹਿੰਦਾ ਠੀਕ ਹੈ। ਉਹਨੂੰ ਕਹਿੰਦੀ ਤੇਰੇ ਕੱਪੜਿਆਂ ਦੇ ਕੋਈ ਅੰਦਰ ਜੇਬ ਹੈਗੀ? ਉਹ ਕਹਿੰਦਾ ਵੀ ਨਾ। ਫਿਰ ਉਹਨੇ ਉਹਦੇ ਜੇਬ ਲਾਈ, ਅੰਦਰ ਲਾ ਕੇ ਉਹਨੂੰ ਕਹਿੰਦੀ ਅੰਦਰਲੇ ਪਾਸੇ ਇਹ ਡੱਬੀ ਪਾ ਲੈ, ਬਾਹਰਲੇ ਪਾਸੇ ਉਹਨੇ ਉਹੀ ਜਿਹੀ ਡੱਬੀ ਦੇ ਵਿੱਚ ਸੁਆਹ ਪਾ ਕੇ ਦੇਤੀ। ਕਹਿੰਦੀ ਜੇ ਤੈਨੂੰ ਰਾਹ 'ਚ ਕੋਈ ਟੱਕਰ ਗਿਆ, ਲੁਟੇਰਾ, ਠੱਗ, ਚੋਰ, ਤਾਂ ਤੂੰ ਆਹ ਡੱਬੀ ਤਾਂ ਦੇ ਦੇਂਗਾ ਉਹਨੂੰ ਕੱਢ ਕੇ। ਕਹਿੰਦੀ ਅੰਦਰਲੀ ਬਾਰੇ ਨਾ ਦੱਸੀਂ ਕਿਸੇ ਨੂੰ। ਉਹ ਕਹਿੰਦਾ ਠੀਕ ਹੈ। ਵਗ ਗਿਆ ਭਾਈ ਲੈ ਕੇ। ਜਦੋਂ ਗਿਆ ਤਾਂ ਉਹਦੇ ਲਵੇ ਗਿਆ, ਗੁਰੂ ਲਵੇ, ਵੀ ਮੈਂ ਲਿਆਇਆ ਵੀ ਤੁਹਾਡਾ ਬਹੁਤ, ਉਹਦਾ ਤਾਂ ਸ਼ੁਕਰਾਨਾ ਕਰਨ ਗਿਆ ਵੀ ਮੈਂ। ਉਹ ਉਹਨੂੰ ਕਹਿਣ ਲੱਗਿਆ ਵੀ ਤੂੰ ਲੈ ਤਾਂ ਆਇਆ ਦਰਖਤ, ਵੀ ਤੂੰ ਘਰੇ ਪਹੁੰਚ ਜੇ ਤਾਂ ਐ। ਕਹਿੰਦਾ ਤੂੰ ਆ ਮੇਰੇ ਕੋਲੋਂ ਇੱਕ ਡੰਡਾ ਲੈ ਜਾ। ਵੀ ਡੰਡੇ ਨੂੰ ਕਹਿੰਦਾ, ਕਿਉਂ ਇਹ ਉਹਨੂੰ ਦੀਂਹਦਾ ਤੀ ਵੀ ਇਹਦੇ ਨਾਲ ਕੀ ਬਣੂਗਾ ਰਾਹ 'ਚ, ਜਾਣੀ ਜਾਣ ਤੀ ਉਹ ਸੰਤ ਵੀ। ਉਹ ਕਹਿਣ ਲੱਗਿਆ ਵੀ ਆਹ ਇੱਕ ਡੰਡਾ ਲੈ ਜਾ, ਜੇ ਤੈਨੂੰ ਪਾਣੀ ਦੀ ਲੋੜ ਹੋਈ ਸੁੱਕੇ ਥਾਵੇਂ ਤਾਂ ਤੂੰ ਕਹਿ ਦੀਂ ਵੀ ਪਾਣੀ ਆ ਜੇ, ਕਹਿੰਦਾ ਪਾਣੀ ਆ ਜੂਗਾ। ਜੇ ਤੂੰ ਕਹੇਂਗਾ ਪਾਣੀ ਵਗ ਜੇ ਤਾਂ ਕਹਿੰਦਾ ਪਾਣੀ ਵਗ ਜੂ, ਸੁੱਕਾ ਹੋ ਜੂ ਥਾਂ। ਕਹਿੰਦਾ ਇਹ ਤੇਰੀ ਮਦਦ ਕਰੂਗਾ। ਉਹ ਕਹਿਣ ਲੱਗਿਆ ਵੀ ਠੀਕ ਹੈ। ਉਹ ਲੈ ਕੇ ਭਾਈ ਚਲਿਆ ਗਿਆ। ਜਦੋਂ ਜਾ ਵੜਿਆ ਆਪਦੀ ਜੂਹ 'ਚ ਤਾਂ ਉਹਦੇ ਭਾਈ ਫਿਰਦੇ ਨੇ ਜੰਗਲਾਂ 'ਚ ਹੀ। ਉਹਨੂੰ ਕਹਿਣ ਲੱਗੇ ਵੀ ਉਹਨੂੰ ਮਿਲ ਗਏ, ਉਹਨੂੰ ਕਹਿੰਦੇ ਕਿ ਇਹਨੂੰ ਪੁੱਛਦੇ ਹਾਂ। ਉਹਨੂੰ ਕਹਿੰਦੇ ਤੈਨੂੰ ਮਿਲ ਗਿਆ ਦਰਖਤ? ਉਹ ਕਹਿੰਦਾ ਹਾਂ ਮਿਲ ਗਿਆ। ਭਾਈ ਉਹਨਾਂ ਦੇ ਤਾਂ ਬੇਈਮਾਨੀ ਆ ਗਈ ਮਨ 'ਚ। ਉਹਨੂੰ ਕਹਿਣ ਲੱਗੇ ਵੀ ਆਪ 'ਚ ਹੀ ਗੱਲਾਂ ਕਰਨ ਲੱਗ ਗਏ ਵੀ ਜੇ ਇਹਨੇ ਲਿਜਾ ਕੇ ਦੇਤਾ, ਆਪਾਂ ਨੂੰ ਤਾਂ ਮਿਲਿਆ ਨਹੀਂ ਕਿਤੋਂ, ਵੀ ਆਪਣਾ ਪਿਓ ਤਾਂ ਫਿਰ ਆਪਣੀ ਤਾਂ ਉਹਨੇ ਜਮ੍ਹਾਂ ਹੀ ਨਹੀਂ ਇੱਜ਼ਤ ਕਰਿਆ ਕਰਨੀ, ਇਸੇ ਦੀ ਕਰਿਆ ਕਰੂਗਾ। ਵੀ ਹੋਈਏ ਨਾ ਤਾਂ ਉੱਥੇ ਇੱਕ ਖੂਹ ਸੀ, ਵੀ ਇਹਨੂੰ ਖੂਹ ਦੇ ਵਿੱਚ ਸਿੱਟ ਜਾਂਦੇ ਹਾਂ, ਡੱਬੀ ਲੈਂਦੇ ਹਾਂ ਖੋਹ। ਭਾਈ ਉਹਨਾਂ ਨੇ ਕੀ ਕਰਿਆ, ਉਹਦੀ ਫੜਿਆ ਦੋ ਨੇ, ਫੜ ਕੇ ਤੀਜੇ ਨੇ ਉਹਦੀ ਜੇਬ ਚੋਂ ਡੱਬੀ ਕੱਢ ਲਈ, ਸੁਆਹ ਵਾਲੀ ਤੀ ਜਿਹੜੀ, ਉਹ ਕੱਢ ਲਈ ਬਾਹਰੋਂ, ਅੰਦਰਲੀ ਦਾ ਉਹਨਾਂ ਨੂੰ ਕੋਈ ਪਤਾ ਨਹੀਂ। ਕਹਿੰਦਾ ਆਹ ਡੱਬੀ 'ਚ ਹੈ? ਕਹਿੰਦਾ ਹਾਂ ਡੱਬੀ 'ਚ ਹੈ, ਉਹਨੇ ਕਹਿ ਤਾ।
ਭਾਈ ਉਹਨਾਂ ਨੇ ਤਾਂ ਚੱਕਿਆ, ਉਹਨਾਂ ਨੇ ਤਾਂ ਖੂਹ ਦੇ ਵਿੱਚ ਸਿੱਟਤਾ। ਜਦੋਂ ਖੂਹ 'ਚ ਸਿੱਟਿਆ, ਉਹ ਕਹਿਣ ਲੱਗਿਆ, ਡੰਡਾ ਤੀ ਉਹਦੇ ਕੋਲੇ, ਕਹਿੰਦਾ ਪਾਣੀ ਖਤਮ ਹੋ ਜੇ। ਖੂਹ ਤਾਂ ਸੁੱਕ ਗਿਆ ਭਾਈ, ਉਹ ਤਾਂ ਆਰਾਮ ਨਾਲ ਬਹਿ ਗਿਆ ਵਿੱਚ, ਪਾਣੀ ਉੱਡ ਗਿਆ। ਤਾਂ ਇੰਨੇ ਨੂੰ ਕੋਈ ਉੱਥੇ ਆਇਆ ਬੰਦਾ ਪਾਣੀ ਪੀਣ, ਕੋਈ ਰਾਹੀ ਹੋਣਾ, ਉਹ ਵੀ ਇਹਨਾਂ ਵਰਗਾ ਭੁੱਲਿਆ ਭਟਕਿਆ, ਜੰਗਲ 'ਚ ਨਹੀਂ ਕੌਣ ਜਾਂਦਾ। ਉਹਨੇ ਦੇਖਿਆ ਵੀ ਲੈ ਖੂਹ ਤੋਂ ਪਾਣੀ ਪੀ ਲਾਂ। ਉਹਨੇ ਚੱਕਿਆ ਡੋਲ, ਅੰਦਰ ਸਿੱਟਣ ਲੱਗਿਆ ਤਾਂ ਮੁੰਡੇ ਨੇ ਅੰਦਰੋਂ ਫੜ ਲਿਆ। ਉਹ ਡਰ ਗਿਆ। ਉਹ ਕਹਿੰਦਾ, ਦੇਖੀਂ ਦੇਖੀਂ, ਤੂੰ ਡਰ ਨਾ ਜਾਈਂ। ਕਹਿੰਦਾ, ਪਾਣੀ ਜਿੰਨਾ ਮਰਜ਼ੀ ਪੀ ਲਈਂ। ਕਹਿੰਦਾ, ਮੈਨੂੰ ਤਾਂ ਮੇਰੇ ਭਾਈ ਸਿੱਟ ਗਏ ਉਰੇ, ਵੀ ਪਹਿਲਾਂ ਮੈਨੂੰ ਬਾਹਰ ਕੱਢ। ਕਹਿੰਦਾ, ਮੈਂ ਇਹਨੂੰ ਲੱਜ ਨੂੰ ਫੜਦਾ, ਵੀ ਤੂੰ ਔਖਾ ਸੁਖਾਲਾ ਖਿੱਚ ਲੈ। ਭਾਈ ਉਹਨੇ ਉਹਨੂੰ ਬਾਹਰ ਕੱਢਿਆ ਤਾਂ ਮੁੰਡੇ ਨੇ ਕਹਿ ਤਾ, ਜਦੋਂ ਉੱਪਰ ਨੂੰ ਆ ਰਿਹਾ ਤੀ, ਵੀ ਖੂਹ 'ਚ ਪਾਣੀ ਆ ਜੇ। ਖੂਹ 'ਚ ਪਾਣੀ ਆ ਗਿਆ ਡੰਡੇ ਨਾਲ। ਤਾਂ ਭਾਈ ਜਦੋਂ ਬਾਹਰ ਕੱਢ ਲਿਆ, ਉਹਨੂੰ ਕਹਿੰਦਾ ਵੀ ਤੂੰ ਪੀ ਲੈ ਹੁਣ ਆਪਦਾ ਇਹ ਪਾਣੀ। ਤਾਂ ਉਹ ਵੀ ਪਹੁੰਚ ਗਿਆ ਹੁਣ ਘਰੇ ਮੁੰਡਾ। ਘਰੇ ਗਿਆ ਤਾਂ ਉੱਧਰੋਂ ਜਿਹੜੇ ਪਹਿਲਾਂ ਵਗ ਗਏ ਤੇ ਉਹਦੇ ਭਾਈ ਉਹਨੂੰ ਖੂਹ 'ਚ ਸਿੱਟ ਕੇ, ਉਹ ਜਾ ਕੇ ਪਿਓ ਨੂੰ ਕਹਿਣ ਲੱਗੇ ਵੀ ਅਸੀਂ ਲਿਆਏ ਪਿਓ, ਪਿਤਾ ਜੀ, ਆਹ ਦੇਖੋ ਦਰਖਤ ਆ ਡੱਬੀ 'ਚ। ਉਹਨੇ ਜਦੋਂ ਡੱਬੀ ਖੋਲ੍ਹੀ ਤਾਂ ਉਹ 'ਚ ਸੁਆਹ। ਉਹਨੇ ਸਾਰੇ ਮੰਤਰੀ ਸੰਤਰੀ ਇਕੱਠੇ ਕਰੇ ਵੀ ਮੇਰੇ ਮੁੰਡੇ ਡੱਬੀ 'ਚ ਲਿਆਏ ਦਰਖਤ ਸੋਨੇ ਦਾ। ਤਾਂ ਹੋਰ ਸ਼ਹਿਰ 'ਚੋਂ ਪਤਵੰਤੇ ਲੋਕ ਵੀ ਆ ਗਏ। ਉਹਨੂੰ ਐਂ ਤੀ ਵੀ ਮੇਰੇ ਮੁੰਡਿਆਂ ਨੂੰ ਸ਼ਾਬਾਸ਼ ਮਿਲੂਗੀ, ਮੇਰੀ ਇੱਜ਼ਤ ਵਧੂਗੀ, ਵੀ ਮੈਂ ਲੋਕਾਂ ਦੇ ਸਾਹਮਣੇ ਖੋਲ੍ਹਾਂ। ਜਦੋਂ ਖੋਲ੍ਹੀ ਡੱਬੀ ਤਾਂ ਉਹ 'ਚ ਸੁਆਹ। ਭਾਈ ਉਹ ਫਿਰ ਉਲਟ ਹੋ ਗਿਆ, ਮੁੰਡਿਆਂ ਨੂੰ ਕਹਿੰਦਾ, ਤੁਸੀਂ ਤਾਂ ਮੇਰੀ ਬੇਇੱਜ਼ਤੀ ਕਰਤੀ, ਮੇਰੀ ਤਾਂ ਬਦਨਾਮੀ ਹੋ ਗਈ। ਕਹਿੰਦਾ, ਬਸ 12 ਸਾਲ ਵਾਸਤੇ ਮਹਿਲਾਂ 'ਚੋਂ ਨਿਕਲੋ, ਮੁੜ ਕੇ ਇੱਥੇ ਨਾ ਵੜਿਓ। ਕਹਿੰਦਾ ਉਹ ਝਾਕਦੇ ਨੇ ਵੀ ਇਹ ਕੀ ਹੋ ਗਿਆ। ਤਾਂ ਭਾਈ ਉਹ ਤਾਂ ਵਗ ਗਏ, ਕੱਢਤੇ ਉਹਨੇ ਮਹਿਲਾਂ 'ਚੋਂ। ਫਿਰ ਉਹ ਆ ਗਿਆ ਇੰਨੇ ਸੱਤਵਾਂ। ਉਹ ਆ ਕੇ ਕਹਿਣ ਲੱਗਿਆ ਵੀ ਪਿਤਾ ਜੀ, ਮੈਂ ਲਿਆਇਆ। ਤਾਂ ਜਦੋਂ ਉਹਨੇ ਫੜਾਈ ਡੱਬੀ, ਰਾਜਾ ਕਹਿਣ ਲੱਗਿਆ ਵੀ ਹੁਣ ਨਹੀਂ ਮੈਂ ਕਿਸੇ ਨੂੰ ਸੱਦਦਾ, ਇਕੱਲਾ ਹੀ ਖੋਲ੍ਹੂੰਗਾ। ਤਾਂ ਜਦੋਂ ਅੰਦਰ ਲਿਜਾ ਕੇ ਕਮਰੇ 'ਚ ਵਗ ਗਿਆ, ਡੱਬੀ ਧਰਤੀ, ਫੇਰ ਉਹਦੇ ਮਨ 'ਚ ਆਇਆ ਵੀ ਵਜ਼ੀਰਾਂ ਵਜ਼ੂਰਾਂ ਨੂੰ ਤਾਂ ਬੁਲਾ ਲੈਨਾ ਕੋਲੇ, ਇਕੱਲਾ ਕਿਉਂ ਖੋਲ੍ਹਾਂ? ਡੱਬੀ ਚੱਕੀ ਤਾਂ ਬਾਹਰ ਜਾ ਕੇ ਜਦੋਂ ਲੱਗਿਆ ਖੋਲ੍ਹਣ, ਉਹ 'ਚੋਂ ਤਾਂ ਜਦੋਂ ਉਹ ਦਰਖਤ, ਮੁੰਡੇ ਨੂੰ ਕਹਿੰਦਾ, ਤੂੰ ਹੀ ਕੱਢ। ਮੁੰਡੇ ਨੇ ਖੋਲ੍ਹੀ ਡੱਬੀ, ਚੱਕਿਆ ਦਰਖਤ, ਜਦੋਂ ਥੱਲੇ ਧਰਿਆ, ਉਹ ਤਾਂ ਐਡਾ ਪੂਰਾ ਦਰਖਤ ਬਣ ਗਿਆ। ਉਹ ਤਾਂ ਸਾਰੇ ਹੈਰਾਨ ਵੀ ਇਹ ਤਾਂ ਬਹੁਤ ਸੋਹਣਾ, ਵੀ ਸੱਚਾ ਹੀ ਸੁਪਨਾ ਆਇਆ ਤੀ ਤੈਨੂੰ ਤਾਂ। ਤਾਂ ਹੁਣ ਉਹ ਵਜ਼ੀਰਾਂ ਨੂੰ ਕਹਿਣ ਲੱਗਿਆ ਰਾਜਾ ਵੀ ਉਹ ਤਾਂ ਨਲਾਇਕ ਨਿਕਲ ਗਏ, ਵੀ ਇਹ ਸਹੀ ਤੀ ਵੀ ਮੁੰਡਾ, ਵੀ ਇਹਨੇ ਨਹੀਂ ਮੇਰੇ ਨਾਲ ਕੋਈ ਝੂਠ ਤੂਫਾਨ ਬੋਲਿਆ, ਵੀ ਹੁਣ ਮੈਨੂੰ ਕੀ ਕਰਨਾ ਚਾਹੀਦਾ? ਵਜ਼ੀਰ ਕਹਿੰਦਾ, ਜੀ ਦੇਖੋ, ਵੀ ਇਹ ਹੈ ਤੁਹਾਡਾ ਕਾਬਲ ਮੁੰਡਾ ਰਾਜ ਭਾਗ ਕਰਨ ਦੇ, ਤੁਸੀਂ ਆਪਦਾ ਰਾਜ ਭਾਗ ਇਹਨੂੰ ਦਿਓ, ਉਹਨਾਂ ਨੂੰ ਨਾ ਦਿਓ। ਉਹ ਕਹਿੰਦਾ, ਉਹ ਤਾਂ 12 ਸਾਲ ਲਈ ਕੱਢ ਹੀ ਦਿੱਤੇ, ਉਹ ਤਾਂ ਆਉਂਦੇ ਹੀ ਨਹੀਂ। ਤਾਂ ਭਾਈ ਉਹਨਾਂ ਨੇ ਉਹਨੂੰ ਰਾਜ ਤਿਲਕ ਕਰਤਾ। ਜਿਹੜੇ ਉਹ ਤੇ ਛੇ, ਉਹਨਾਂ ਨੇ ਦੇਖਿਆ ਵੀ ਆਪਾਂ ਜਾ ਕੇ ਦੇਖੋ ਤਾਂ ਸਹੀ ਮਹਿਲਾਂ 'ਚ ਹੋ ਕੀ ਰਿਹਾ। ਭਾਈ ਉਹ ਭੇਸ ਵਟਾ ਕੇ ਆਏ ਦੋ ਜਾਣੇ। ਆ ਕੇ ਜਦੋਂ ਦੇਖਿਆ, ਉਹ ਤਾਂ ਜੈ ਜੈਕਾਰ ਹੋਈ ਪਈ, ਦੂਰੋਂ ਹੀ ਉਹਨਾਂ ਨੂੰ ਪਤਾ ਲੱਗੇ ਵੀ ਕੀ ਹੋ ਗਿਆ, ਕੀ ਹੋਇਆ। ਕਹਿੰਦੇ ਵੀ ਤੁਹਾਡੇ ਛੋਟੇ ਭਾਈ ਨੂੰ ਰਾਜ ਤਿਲਕ ਦੇਤਾ, ਉਹ ਸਿਉਨੇ ਦਾ ਦਰਖਤ ਲਿਆਇਆ। ਭਾਈ ਫਿਰ ਉਹਨਾਂ ਨੇ ਦੂਜਿਆਂ ਨੂੰ ਜਾ ਕੇ ਦੱਸਿਆ ਤਾਂ ਬੜਾ ਕਹਿਣ ਵੀ ਉਹ ਦਰਖਤ ਤਾਂ ਆਪਾਂ ਖੋਹ ਲਿਆ ਤੀ, ਉਹਦੇ ਚੋਂ ਸੁਆਹ ਨਿਕਲੀ, ਉਹ ਕਿੱਥੋਂ ਲਿਆਇਆ? ਪਰ ਉਹ ਸਮਝ ਗਏ ਫਿਰ ਵੀ ਉਹਨੇ ਚਲਾਕੀ ਕਰੀ ਆਪਣੇ ਨਾਲ, ਵੀ ਆਪਾਂ ਤਾਂ ਉਹਦੇ ਨਾਲ ਕਰਦੇ ਤੇ ਉਹ ਆਪਣੇ ਨਾਲ ਕਰ ਗਿਆ। ਸੋ ਇੰਨੀ ਕੁ ਬਾਤ ਹੈ ਜੀ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।